ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰਮਾਣਾ। ਜ਼ਿਲ੍ਹਾ ਭਾਜਪਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਨੇ ਭਾਜਪਾ ਜ਼ਿਲ੍ਹਾ ਲੁਧਿਆਣਾ ਐਸਸੀ ਮੋਰਚੇ ਦਾ ਗਠਨ ਕਰਕੇ ਸੰਗਠਨ ਦਾ ਵਿਸਥਾਰ ਕੀਤਾ। ਅਜੇ ਪਾਲ ਦਿਸ਼ਾਵਰ ਨੂੰ ਮੋਰਚੇ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਮੀਤ ਪ੍ਰਧਾਨ ਜਸ਼ਪਾਲ ਜਨੌਤਰਾ, ਮਹੇਸ਼ ਸ਼ਰਮਾ, ਲੱਕੀ ਚੋਪੜਾ, ਡਾਕਟਰ ਨਿਰਮਲ ਨਈਅਰ, ਸੁਮਨ ਵਰਮਾ, ਜ਼ਿਲ੍ਹਾ ਜਨਰਲ ਸਕੱਤਰ ਕਤੇਂਦੂ ਸ਼ਰਮਾ, ਨਰਿੰਦਰ ਸਿੰਘ ਮੱਲੀ, ਜ਼ਿਲ੍ਹਾ ਸਕੱਤਰ ਨਵਲ ਜੈਨ, ਮਨੀ ਗਿੱਲ, ਰਾਜਵੀਰ ਚੌਟਾਲਾ, ਅਵਦੇਸ਼ ਕੁਮਾਰ, ਸ਼ੀਤਲ ਆਦੀਵੰਸ਼ੀ, ਸੂਰਜ ਦੁਰਾਹਾ, ਰਵੀ ਕਲਿਆਣ, ਹਰਨਾਮ ਦੀਪਾਂਕਰ ਦਿਸ਼ਾਵਰ, ਵਿਕਾਸ ਤਲਵਾੜ, ਲੱਕੀ ਕੜਿਆਰ, ਆਕਾਸ਼ ਦੂਆ, ਰਾਜਵੀਰ ਸਿੱਧੂ, ਕਾਕਾ ਅਟਵਾਲ, ਸੁਸ਼ੀਲ ਰਾਠੀ, ਲਲਿਤ ਧਿੰਗਾਨ, ਪ੍ਰਿੰਸ ਅਟਵਾਲ, ਅਮਿਤ ਕਨੌਜੀਆ, ਜੱਸੀ ਦੁਸਾਂਝ, ਹਰਸ਼ ਗਿੱਲ ਆਦਿ ਹਾਜ਼ਰ ਸਨ।